ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਵੀਡੀਓ ਦੀ ਜਿਹੜੀ ਵੇਟ ਆ ਨਾ ਵੀ ਬਹੁਤ ਦੇਰ ਦੀ ਭਰਾ ਮੇਰੇ ਹਨਾ, ਮੈਂ ਕਹਿੰਦਾ ਵੀ ਕੱਲ ਪਰਸੋਂ ਦੇ ਲਗਾਤਾਰ ਹਨਾ, ਕਈ ਮਹੀਨਾ ਹੀ ਡੇਢ ਮਹੀਨਾ ਹੀ ਹੋ ਗਿਆ, ਫੋਨ ਬਹੁਤ ਆ ਰਹੇ ਆ, ਵੀਰੇ ਕੀ ਗੱਲ, ਜੇ ਕੋਈ ਦਿੱਕਤ ਆ। ਕਈ ਵੀਰਾਂ ਦੇ ਹਨਾ ਕਹਿੰਦੇ ਵੀ ਜੇ ਕੋਈ ਦਿੱਕਤ ਆ ਭਰਾ ਦੱਸ ਸਾਨੂੰ ਹਨਾ, ਵੀ ਕੋਈ ਗੱਲਬਾਤ ਆ ਵੀ ਵੀਡੀਓ ਪਾਉਣ ਦੇ। ਮੈਂ ਕਿਹਾ ਨਾ ਭਰਾਵਾ ਯਾਰ, ਗੱਲਬਾਤ ਕੀ ਆ ਨਾ, ਚਲੋ ਤੁਹਾਡੇ ਭਰਾਵਾਂ ਦਾ ਪਿਆਰ ਆ ਜਿਹੜਾ ਹਨਾ, ਚਲੋ ਤੁਹਾਡੇ ਤੱਕ ਅਸੀਂ ਆਪਣੀ ਲਾਈਫ ਆ ਜਿਹੜੀ ਕੰਬਾਈਨ ਦੀ ਆ ਨਾ, ਵੀ ਕਿੱਦਾਂ ਅਸੀਂ ਬਾਹਰ ਰਹਿੰਦੇ ਆ, ਸਾਰੀ ਗੱਲਬਾਤ ਮੈਂ ਦੱਸਾਂ ਹਨਾ। ਉਹਦੇ ਕਰਕੇ ਵੀ ਚਲੋ ਸਾਡਾ ਵੀ ਵਧੀਆ ਟਾਈਮ ਪਾਸ ਹੋਈ ਜਾਂਦਾ ਤੇ ਦੇਖਣ ਵਾਲਿਆਂ ਦਾ ਵੀ ਸਾਨੂੰ ਦੇਖ ਕੇ ਹਨਾ ਵੀ ਵਧੀਆ ਹੋਈ ਜਾਂਦਾ ਸੀ। ਉਹਦੇ ਕਰਕੇ ਬਈ ਐਤਕੀ ਥੋੜਾ ਜਿਹਾ ਨਾ ਸਰਕਲ ਆ ਨਾ ਵੀ ਤੁਹਾਨੂੰ ਪਤਾ ਹੀ ਆ ਵੀ ਸੀਜ਼ਨ ਐਤਕੀ ਆਪਾਂ ਮੱਕੀ ਦਾ ਸੀਜ਼ਨ ਆ ਜਿਹੜਾ ਚੱਲਦਾ ਜੀ। ਪਹਿਲਾਂ ਸੋਆਬੀਨ ਚੱਲੀ, ਕੁਛ ਐਤਕੀ ਮੀਂਹਾਂ ਨੇ ਹਨਾ ਮਤਲਬ ਕੰਮ ਸਿਸਟਮ ਇਹੋ ਜਿਹਾ ਦਿਮਾਗ ਮੰਨ ਲਓ ਪਹਿਲਾਂ ਪਹਿਲਾਂ ਤਾਂ ਅਪਸੈਟ ਕਰਿਆ ਵੀ ਕੰਮ ਚੱਲਣ ਦੀ, ਜਿੱਧਰ ਨੂੰ ਕੰਮ ਚੱਲਿਆ ਕਰੇ ਨਾ ਉੱਧਰ ਨੂੰ ਮੀਂਹ ਪੈ ਜਾਇਆ ਕਰੇ। ਮੀਂਹ ਪੈਣ ਤੋਂ ਬਾਅਦ ਬਈ ਗਿੱਲੇ ਖੇਤ ਆ ਨਾ ਵੀ ਬੁਰੇ ਹਾਲ। ਸੋਆਬੀਨ ਦਾ ਸੀਜ਼ਨ ਬਹੁਤ ਔਖਾ ਸਿਰੇ ਚੜਿਆ। ਉਹਦੇ ਬਾਅਦ ਆ ਗਿਆ ਜੀ ਮੱਕੀ ਦਾ। ਮੱਕੀ ਦੇ ਸੀਜ਼ਨ ਦੇ ਵਿੱਚ ਵੀ ਬਹੁਤ ਨਾ ਜ਼ਿਆਦਾ ਬਾਰਿਸ਼ਾਂ, ਦੋ ਤਿੰਨ ਬਾਰਿਸ਼ਾਂ ਹੋ ਲਈਆਂ ਚੰਗੀਆਂ। ਚਲੋ ਫਿਰ ਵੀ ਮਹਾਰਾਜ ਦੀ ਕਿਰਪਾ ਰਹੀ ਵੀ ਮੱਕੀ ਦਾ ਕੰਮ ਆ ਜਿਹੜਾ ਹਨਾ ਚੱਲੀ ਗਿਆ, ਜਾਣੀ ਦੋ ਦਿਨ ਚਾਰ ਦਿਨ ਖੜ ਕੇ ਮਸ਼ੀਨਾਂ। ਬਸ ਹੁਣ ਤਾਂ ਮੰਨ ਲਓ ਸਮਝ ਲਓ ਸੀਜ਼ਨ ਆ ਜਿਹੜਾ ਨਾ ਐਂਡ ਹੋ ਗਿਆ, ਐਂਡ ਆਪਣੇ ਪਾ ਕੰਮ ਆ ਜਿਹੜਾ ਇੱਕ ਦੋ ਦਿਨ ਦਾ ਕੰਮ ਹਨਾ ਰਹਿ ਗਿਆ। ਬਾਕੀ ਆਪਾਂ ਅੱਗੇ ਦੀ ਪਹਿਲਾਂ ਸਕੀਮ ਹੈਗੀ ਤੀ ਵੀ ਅੱਗੇ ਨੂੰ ਚੱਲੀਏ, ਫਿਰ ਬਾਈ ਬਸ ਆਪਣੇ ਸੱਜਣ ਮਿੱਤਰ ਹਨਾ ਮਸ਼ੀਨਾਂ ਵਾਲਿਆਂ ਦਾ, ਭਰਾਵਾਂ ਦਾ। ਬਾਕੀ ਆਪਾਂ ਇੱਧਰ ਨੂੰ ਜਾ ਕੇ ਵੀ ਆਏ ਆ ਅੱਗੇ ਨੂੰ ਹਨਾ, ਤੇਰੇ ਹਜ਼ੂਰ ਸਾਹਿਬ ਵਾਲੀ ਸਾਈਡ ਨੂੰ, ਉਧਰ ਨੂੰ ਗੇੜਾ ਮਾਰ ਕੇ ਵੀ ਆਏ ਆ। ਮੈਨੂੰ ਤਾਂ ਬਈ ਹਨਾ ਬਾਟ ਜਿਹੜੀ ਬਾਹਲੀ ਜ਼ਿਆਦਾ ਲੱਗੀ ਵੀ ਬਾਟ ਗੱਡੀ ਦੇ ਵਿੱਚ ਮੁੱਕਣ 'ਚ ਨਹੀਂ ਆਈ ਹੈਗੀ। ਮਸ਼ੀਨ ਤੇਰਾ ਤੁਹਾਨੂੰ ਪਤਾ ਹੀ ਆ ਨਾ ਵੀ ਘੱਟੋ ਘੱਟ ਵੀ ਜਿੱਥੋਂ ਅਸੀਂ ਹੋਣਾ ਇੱਥੇ ਤੋਂ ਵੀ ਸਾਨੂੰ ਗਿਆਰਾਂ ਬਾਰਾਂ ਸੌ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਹਨਾ ਪਊਗਾ। ਉਹਦੇ ਕਰਕੇ ਫਿਰ ਮਨ ਜਿਹਾ ਹੀ ਹਨਾ ਵੀ ਉਹ ਹੋ ਗਿਆ ਵੀ ਨਹੀਂ ਯਾਰ ਆਪਾਂ ਇੰਨੀ ਵਾਟ ਨਹੀਂ ਜਾਂਦੇ, ਕਿਉਂ ਇੱਥੇ ਵੀ ਬਾਈ ਐਮਪੀ ਦੇ ਵਿੱਚ ਵੀ ਹਨਾ ਤੁਹਾਨੂੰ ਪਤਾ ਹੀ ਆ ਕਣਕ ਕੁਣਕ ਦਾ ਐਤਕੀ ਬਾਰਿਸ਼ ਬੂਰਸ਼ ਬਾਹਲੀ ਹੋਈ ਹੋਈ ਆ ਵੀ ਡੈਮ ਡੂਮ ਆ ਜਿਹੜੇ ਫੁੱਲ ਆ। ਚਲੋ ਜਿਹੜਾ ਕਰਮਾਂ ਦੇ ਵਿੱਚ ਆ ਨਾ ਬਾਈ, ਜਿੱਥੇ ਮਰਜ਼ੀ ਬੰਦਾ, ਜਿਹੜਾ ਤਾਂ ਕਰਮਾਂ ਦੇ ਵਿੱਚ ਲਿਖਿਆ ਗਿਆ ਉਹ ਕਰਮਾਂ ਦੇ ਵਿੱਚੋਂ ਕੋਈ ਨਾ ਤਾਂ ਖੋ ਸਕਦਾ, ਨਾ ਹੀ ਕੋਈ ਕਿਸੇ ਦਾ ਜਿਹੜਾ ਲਿਖਿਆ ਹੀ ਨਹੀਂ ਉਹਦਾ ਮਿਲਣਾ ਹੀ ਨਹੀਂ, ਉਹ ਤਾਂ ਤੁਸੀਂ ਭੁੱਲ ਜਾਓ। ਬਾਕੀ ਆਪਣੀ ਮਸ਼ੀਨ ਮੱਕੀ ਤੇ ਚੱਲਾ ਹਨਾ, ਆਹ ਮੱਕੀ ਵੱਢਦੇ ਆ ਆਪਾਂ। ਬਾਕੀ ਮੱਕੀ ਦੇ ਵਿੱਚ ਛੱਲੀਆਂ ਇਹਨਾਂ ਨੇ ਹਨਾ ਬਹੁਤ ਜ਼ਿਆਦਾ ਛੱਲੀਆਂ ਐਤਕੀ, ਜਿਹੜੀ ਛੱਲੀ ਦੀ ਤੜਾਈ ਆ ਉਹਤੇ ਜ਼ਿਆਦਾ ਡਿਪੈਂਡ ਕਰ ਲਿਆ ਇਹਨਾਂ ਨੇ ਵੀ ਮੱਕੀ ਦੀ ਛੱਲੀ ਤੋੜ ਕੇ ਰੱਖਣੀ ਸੌਖੀ ਆ, ਮੱਕੀ ਮਸ਼ੀਨ ਨਾਲ ਵਢਾ ਕੇ ਉਹ ਜ਼ਿਆਦਾ ਰੱਖਣੀ ਔਖੀ ਆ। ਉਹ ਵੀ ਤੁਹਾਨੂੰ ਦੱਸਾਂਗੇ ਕਾਰਨ ਕੀ ਆ। ਚਲੋ ਪਹਿਲਾਂ ਤੁਹਾਨੂੰ ਮਾਲ ਦਿਖਾਇਆ ਵਾ ਮਸ਼ੀਨ ਦਾ, ਜਿਹੜੀ ਆਪਣੀ ਮਸ਼ੀਨ ਨੇ ਵੱਢਿਆ ਹਨਾ, ਜਾਂ ਮਸ਼ੀਨ ਚੱਲਦੀ ਦਿਖਾਉਣਾ ਤੁਹਾਨੂੰ, ਨਾਲੇ ਮੈਂ ਮੱਕੀ ਦੀ ਫਸਲ ਦਿਖਾਉਣਾ। ਮਾਲ ਆ ਜਿਹੜਾ ਹਨਾ ਆਪਣੀ ਕੱਲ ਮਸ਼ੀਨ ਨੇ ਵੱਢਿਆ, ਮਤਲਬ ਪੱਖੇ ਵਾਲਾ ਹੀ ਕੰਮ ਆ ਬਾਈ ਹਨਾ।
ਮੰਨ ਲਓ ਜਿਵੇਂ ਤਾਂ ਆਪਾਂ ਕਹਿ ਦਈਏ ਪੱਖੇ ਦੀ ਵੀ ਲੋੜ ਨਹੀਂ ਹੈਗੀ, ਇੰਨਾ ਮਾਲ ਸਾਫ਼ ਆ। ਇਹ ਕੰਮ ਕਰਕੇ ਹਨਾ ਵੀ ਚਲੋ ਮਸ਼ੀਨ ਆਪਣੀ ਨੂੰ ਜਿੱਧਰ ਵੀ ਆਪਾਂ ਜਾਂਦੇ ਆ ਹਨਾ, ਕੰਮ ਦੀ ਮਹਾਰਾਜ ਦੀ ਕਿਰਪਾ ਨਾਲ ਵੀ ਸਿਸਟਮ ਆ ਜਿਹੜਾ ਸਫਾਈ ਹੈ ਨਾ, ਵੀ ਇੱਕ ਛੱਲੀ ਨਹੀਂ ਖੇਤ ਦੇ ਵਿੱਚ ਤੁਹਾਨੂੰ ਮਿਲੂਗੀ ਆਪਣੇ ਕਟਰ ਦੀ। ਨੰਬਰ ਦੋ ਤੇ ਜਿਹੜੀ ਇਹਦੀ ਸਫਾਈ ਆ ਮਾਲ ਦੀ ਹੈ ਨਾ, ਪੱਖੇ ਵਾਲੀ ਕੰਮ ਆ, ਬਿਲਕੁਲ ਐਨ ਸਾਫ ਮਾਲ ਆ। ਔਰ ਪਾਈਆਂ ਵੀ ਸੀਪਾਂ ਹੋਈਆਂ। ਕਈ ਬਾਈ ਹੈ ਨਾ ਝਰਨੇ ਦੇ ਵਿੱਚ ਆਪਾਂ ਜ਼ਿਆਦਾ ਡਿਪੈਂਡ ਕਰਦੇ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਝਰਨੇ ਤੇ ਜ਼ਿਆਦਾ ਆਪਾਂ ਉਹ ਕਰਦੇ ਆ ਨਾ ਵੀ ਝਰਨੇ ਦੀ ਸਫਾਈ ਆ, ਪਰ ਇੱਧਰ ਜਿਹੜੀ ਮੱਕੀ ਆ ਨਾ ਇਹ ਸੀਪਾਂ ਦੇ ਵਿੱਚ ਚੱਲੀ ਜਾਂਦੀ ਆ। ਬਹੁਤ ਸੋਹਣਾ ਮਾਲ ਆ। ਔਰ ਦਾਣਾ ਦੇਖ ਲਓ ਤੁਹਾਡੇ ਸਾਹਮਣੇ, ਇੱਕ ਵੀ ਦਾਣਾ ਨਹੀਂ ਟੁੱਟਿਆ ਹੋਇਆ। ਇਹਦੇ ਕਰਕੇ ਹੈ ਨਾ ਵੀ ਜਿਹੜਾ ਮਸ਼ੀਨ ਨੂੰ ਕੰਮ ਆ ਬਈ, ਜਦੋਂ ਅੱਜ ਕੱਲ੍ਹ ਸਿਸਟਮ ਆ ਨਾ ਇੱਧਰ ਵੀ ਇਹੀ ਹੋ ਗਿਆ ਵੀ ਜਿਹੜੀ ਚੀਜ਼ ਕੰਮ ਜ਼ਿਆਦਾ ਵਧੀਆ ਕਰੇ ਉਹੀ ਉਹਦਾ ਹੀ ਗਾਹਕ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਹੁਣ ਆਪਣੀ ਮਸ਼ੀਨ ਘੱਟੋ ਘੱਟ ਵੀ ਜਿੱਥੇ ਆਪਣਾ ਸਮਾਨ ਪਿਆ ਵੀਹ ਕਿਲੋਮੀਟਰ ਦੂਰ ਆਈ ਹੋਈ ਆ। ਅਸੀਂ ਪਹਿਲਾਂ ਜੀਰੀ ਤੇ ਜਾਣ ਦੀ ਸਲਾਹ ਤੀ ਵੀ ਜੀ ਨਹੀਂ ਯਾਰ ਮੱਕੀ ਦਾ ਹੁਣ ਐਂਡ ਹੋ ਗਿਆ ਵੀ ਛੱਡ ਕੇ ਪਰੇ ਕਰੀਏ, ਪਰ ਇਹ ਜਿਹੜੇ ਬੰਦੇ ਦੇ ਆਪਣੀ ਮਸ਼ੀਨ ਲੱਗੀ ਆ ਨਾ ਤੇ ਵੀਹ ਪੱਚੀ ਕਿੱਲੇ ਆ, ਕਹਿੰਦਾ ਵੀ ਨਹੀਂ ਤੁਸੀਂ ਉਹ ਵੱਢ ਕੇ ਜਾਣਾ, ਥੋਤੇ ਹੀ ਵਢਾਉਣੀ ਆ। ਬਹੁਤ ਸੋਹਣਾ ਹਨਾ ਮਸ਼ੀਨ ਜਿਹੜੀ ਮਾਲ ਆ ਦੇ ਰਹੀ ਆ। और भैया साफ है माल पूरा, बढ़िया काम कर रही है गाड़ी, नुकसान तो नहीं कर रही, भुट्टा बाटा तो नहीं करा रही है?
एक नंबर माल आ रहा, बहुत बढ़िया। नहीं नहीं, कभी परेशान नहीं कर रहा है। नहीं,
<laughs> बढ़िया है, माल भी सूख गया ना तुम्हारा अब
माल एक नंबर, मतलब ऐसा लग नहीं रहा कि हार्वेस्टर का माल है ये।
है?
ऐसा लग नहीं रहा है कि हार्वेस्टर का माल है, ऐसा लग रहा है कि थ्रेसर से माल निकाला है।
नहीं माल सफाई बहुत है। नहीं मैंने कल आपको बोला था ना भी अपना काम बोलेगा, तुम बोल रहे थे ना भी रेट कम करो, मैंने तेरे को यही बात बोली थी अपना काम बोलेगा,
हाँ हाँ हाँ, आपने बोला था क्वालिटी देंगे।
क्वालिटी देखना फिर बात करना।
हाँ,
ऐसा माल दे रही है गाड़ी कोई?
एक नंबर माल दे रहे,
बिल्कुल कचरा नहीं, देख लो बीच में कोई भुट्टा नहीं आ रहा, नहीं गुल्ला आ रहा, आ जाता है छोटा छोटा बरीक बरीक।
कुछ नहीं आ रहा है। हाँ, वो प- आ जाते हैं।
हाँ अब इसको पंखा तो नहीं लगाओगे?
नहीं, कोई ज़रूरत नहीं, सीधा मंडी जाएगा अब यहाँ से।
अच्छा क्या रेट बिक रहा है अब मक्का?
अभी तो अठारह सौ रुपये।
बढ़ गया रेट, फिर तो बढ़िया ठीक है यार।
हाँ। हम्म।
पहले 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 कितना बिका है?
पहले सत्रह सौ पचास,
सब नहीं गिल्ला शुरू शुरू में
गीला चौदह सौ रुपये, तेरह सौ चौदह सौ रुपये बिक रहा था।
नहीं, इधर पहले लोगों ने कटवाना बंद कर दिया था, अभी मक्का हम नहीं कटवाएंगे, रेट कम हो गया। जब कितना हो गया था?
नहीं, अभी रेट कम नहीं हुआ था ना।
अच्छा
रेट मतलब यही चल रहा था, बारिश के चक्कर में हार्वेस्टर वाले से कटवा रहे थे कि भाई एक ही बार में काम हो जा रहा था पूरा।
हाँ हाँ।
अब क्या उसके बाद में अच्छा मौसम हो गया है तो कोई दिक्कत ही नहीं।
नहीं ये ये भुट्टा बहुत तोड़ लिया तुम्हारे क्षेत्र में, भुट्टा का क्या करोगे अब तोड़ के रख लिया घर में जो है?
वो घास के लिए, मतलब जो भैंस रहती ना उसके लिए है वो, मतलब जिसको ज़रूरत रहती।
हाँ अच्छा, वो मतलब पेड़ पेड़ा खिलाते हो भैंसों को, जैसे ये टूट गया।
हाँ, अब जैसे इसमें क्या, जैसे बहुत लोग बहुत है ये, तो इसमें किसी को ज़रूरत नहीं है तो वैसे ही पड़ा है ये।
हाँ अच्छा
अभी वैसे ही ख़राब हो जाएंगे, जैसे आपने चार महीने अभी बारिश की फसल के लिए, तो उस टाइम में हो जाएगा।
हाँ हाँ।
अभी इसमें अगर गेहूँ बोते तो इसमें काट लेते, पूरा साफ करते।
अच्छा गेहूं गेहूं वाला साफ कर लिया, इसमें क्या बोओगे अब खेत में?
हाँ, इसमें अब डायरेक्ट बारिश की फसल होंगी अगले साल, अगले साल होंगी फसल अब इसमें।
अच्छा बारिश पे डिपेंड करते हैं। अच्छा ये खेत अभी खाली रहेगा पूरा छह महीने।
हाँ, छः महीने पूरा खाली रहेगा ये।
अच्छा मान ले बारिश अच्छी होगी तो फसल होगी, फिर कौन सी फसल होगी?
हाँ, नहीं, एक ही फसल होती है इसमें।
अच्छा साल में एक ही फसल होती है, पानी की समस्या है ना।
हाँ, सिर्फ मक्के की। हाँ, पानी की समस्या, अगर पानी रहता तो गेहूँ बोती इधर।
अच्छा बोर बोर नहीं चलते यहाँ?
नहीं नहीं, इधर नहीं।
अच्छा, कितने फुट पे पानी है जहाँ?
यहाँ नौ एक हज़ार से लगभग ज़्यादा ही है।
ਬਹੁਤ ਡੂੰਘਾ ਪਾਣੀ ਯਾਰ ਨਾ।
हम्म।
ਬਹੁਤ ਸਮੱਸਿਆ ਹੈ ਬਈ ਇਹਨਾਂ ਨੂੰ ਇਹ ਚੀਜ਼ ਦੀ।
अब क्या इधर डैम बन गया, डैम बनने के बाद में पाइपलाइन अगर से आती है तो ये वाला पूरा सिंचित हो जाएगा।
फिर पूरे में गेहूं होया करेगा।
हाँ।
ठीक है।
अभी क्या काफ़ी दिन से वैसे ही चल रहा है ये। अभी तो पाइप हाँ, डैम का पानी आएगा तो।
अच्छा, मान लो जो डैम डैम का पानी आया करेगा फिर। ठीक है, ठीक है। ये पू- पूरा मक्का आ जाएगा अपना तरपाल पे।
आ जाएगा।
और पट्टा देख लो एक अद्धा कहीं काम, ओ पड़े हैं पट्टे तो है ना।
नहीं, बोरी होने।
अच्छा, ये तो सूखा ही है मान लीजिए, तो ये भले ट्राली भर लो इसकी तो।
अभी तो ट्राली मतलब एक बार सुखा लेंगे तो क्या वहाँ पे मॉइस्चर निकल जाएगा, फिर रेट कम हो जाता है।
हाँ, थोड़ा पलटी मार दो इसका अब।
हाँ, इस चक्कर में कि एक बार कर लेते हैं।
हाँ, नहीं ऐसे ही ना पैरों से ही कर दे भले, दाना ऊपर का नीचे, नीचे का ऊपर।
हाँ,
नहीं है ना भी कलर खराब हो जाता, बल- काला का हो जाता मक्का।
अब इसमें क्या कलर भी अच्छा आ रहा है ये।
हाँ नहीं, कलर एक नंबर है भैया। नहीं, आपने मक्का सूखा कटवाया ना, इसमें बहुत फर्क रहता है।
हम्म।
सूखे का कलर बढ़िया ही आएगा।
अभी हमने बारिश से पहले मतलब तोड़ लिया था, बहुत दिन पहले, मतलब एक महीने पहले फसल तोड़ ली थी। वो वाला मक्का बहुत ख़राब निकला हमारा, हमने थ्रेसर से निकाल।
काला हो गया।
हाँ।
मुझे पता क्या बात है, जो तुम भुट्टा तोड़ के रख रहे हो ना, बूटा भी सूखी मक्की का तोड़ना चाहिए।
हाँ, सूखा ही रहना चाहिए। क्या क्या इसमें।
हाँ, जैसे ये, ये मक्का काट रहे हैं, इस ऐसा भुट्टा टूटना चाहिए।
हाँ, गेहूँ।
हरा बूटा तोड़ के रख लेंगे ना अपना, तो वो बज, बज, हाँ वो भी।
हाँ, तो खराब होता माल।
पानी गिर गया ना ऊपर से, इसके वजह से पूरा गीला।
हाँ, पानी ने लफड़ा कर दिया ना सभी इस बार।
वो तोड़ते नहीं, लेकिन क्या गेहूं बोना था, इस चक्कर में उनने तो जल्दी तोड़ लिया।
हम्म हम्म सही है सही है सही है।
अब जल्दी के चक्कर में फिर मौसम खराब हो गया आठ दिन का, तो आठ दिन के चक्कर में मक्का पूरी खराब हो गई, वो पूरी काली पड़ गई है।
हम्म चलो भगवान ने जो किस्मत में लिख दिया वो तो मिलना ही है ना।
बस जितना मिलना है उतना ही मिलेगा।
हाँ हाँ सही है। चलो चलते हैं गाड़ी के पास। ਦੇਖ ਲਓ ਨਾ ਛੱਲੀਆਂ ਜਿਹੜੀਆਂ ਹਨਾ ਵੀ ਤੋੜ ਲੀਆਂ, ਕਿੱਡਾ ਪਲਾਟ ਆ ਬਾਈ। ਸਾਰੀਆਂ ਮੱਕੀ ਦੀਆਂ ਛੱਲੀਆਂ ਇਹਦੀਆਂ ਤੋੜ ਲੀਆਂ, ਤੋੜ ਕੇ ਇਹਨਾਂ ਨੇ ਹੁਣ ਘਰੇ ਹਨਾ ਜਮ੍ਹਾਂ ਕਰ ਲੀਆਂ। ਵੀ ਜਿਹੜਾ ਆਹ ਮਾਲ ਆ ਹਨਾ, ਫਿਰ ਇਹ ਟਾਂਡਿਆਂ ਨੂੰ ਪਾਉਂਦੇ ਆ, ਉਹ ਡੰਗਰਾਂ ਨੂੰ, ਸੌਰੀ, ਇਹ ਪਸ਼ੂਆਂ ਨੂੰ ਹਨਾ ਆਹ ਸੁੱਕਾ ਟਾਂਡਾ ਪਾਉਂਦੇ ਆ ਕੁਤਰ ਕੇ। ਜਿਹਨੂੰ ਲੋੜ ਆ ਉਹਨੇ ਛੱਲੀਆਂ ਤੋੜੀਆਂ, ਜਿਹਨੂੰ ਲੋੜ ਨਹੀਂ ਉਹਨੇ ਮੱਕੀ ਮਸ਼ੀਨ ਤੇ ਵਢਵਾ ਲਈ ਹਨਾ। ਕੀ ਇਹ ਸਿਸਟਮ ਆ ਨਾ ਇਹਨਾਂ ਦਾ, ਦੇਖ ਲਓ ਵੀ ਹਨਾ ਸਾਲ ਦੇ ਵਿੱਚ ਇੱਕ ਫਸਲ ਹੋਣੀ ਆ। ਪਾਣੀ ਇੱਕ ਹਜ਼ਾਰ ਫੁੱਟ ਡੂੰਘਾ ਹੈ। ਉਹ ਤੋਂ ਬਾਅਦ ਦੇਖ ਲਓ ਤੁਸੀਂ ਹਿਸਾਬ ਲਾ ਲਓ ਵੀ ਇੱਕ ਫਸਲ ਸਾਲ ਦੇ ਵਿੱਚ ਹੋਣੀ, ਜੇ ਬਾਈ ਚਾਂਸ ਬਾਰਿਸ਼ ਹੋਈ ਤਾਂ ਵੀ ਦੂਜੀ ਫਸਲ ਤਾਂ ਹੋਊਗੀ। ਹੁਣ ਜਿਹੜੀ ਇਹ ਮੱਕੀ ਆ ਨਾ, ਇਹ ਬਰਸਾਤ ਦੇ ਟਾਈਮ ਦੀ ਬੀਜੀ ਹੋਈ ਆ। ਜਦੋਂ ਆਪਣੇ ਪੰਜਾਬ ਦੇ ਵਿੱਚ ਮੱਕੀ ਹੈ ਨਾ ਕੱਟ ਹੁੰਦੀ ਆ, ਮੱਕੀ ਦੀ ਫਸਲ ਕਣਕ ਤੋਂ ਬਾਅਦ ਵੱਢ ਹੁੰਦੀ ਆ, ਉਹ ਟਾਈਮ ਦੇ ਵਿੱਚ ਇਹਦੀ ਮੱਕੀ ਦੀ ਹੈ ਨਾ ਬਿਜਾਈ ਹੋਈ ਹੋਈ ਆ। ਕਿਉਂ ਉਹ ਟਾਈਮ ਦੇ ਵਿੱਚ ਬਾਈ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਆ। ਬਾਕੀ ਖੇਤ ਇਹਨਾਂ ਦੇ ਉੱਚੇ ਨੀਵੇਂ ਆ, ਇਹ ਖੇਤ ਇੱਕ ਲੈਵਲ ਦੇ ਵਿੱਚ ਕੋਈ ਖੇਤ ਨਹੀਂ ਹੈਗਾ, ਉਹਦੇ ਕਰਕੇ ਵੀ ਹਨਾ ਫਰਕ ਪੈ ਜਾਂਦਾ।
ਬਾਕੀ ਮਿੱਟੀ ਲਾਲ ਆ, ਬਹੁਤ ਸੋਹਣਾ ਏਰੀਆ ਨਾ ਬਈ। ਪੇਮੈਂਟ ਦੀ ਕੋਈ ਮੈਂ ਕਹਿੰਦਾ ਵੀ ਬੰਦੇ ਇੱਕ ਨੰਬਰ ਆ ਸਾਰੇ ਹਨਾ। ਚਲੋ ਫਸਲ ਚਾਹੇ ਇੱਕੇ ਹੁੰਦੀ ਆ, ਪਰ ਪੈਸਿਆਂ ਦੇ ਬਈ ਬਹੁਤ ਇਮਾਨਦਾਰ ਲੋਕ ਆ। ਬਹੁਤ ਸੋਹਣਾ ਇਹਨਾਂ ਦਾ ਹਿਸਾਬ ਕਿਤਾਬ ਆ ਜਿਹੜਾ ਨਾ ਵੀ ਰੂਹ ਖੁਸ਼ ਹੋ ਜਾਂਦੀ ਆ ਦੇਖ ਕੇ। ਚੀਜ਼ ਲੱਗੀ ਆ ਮਸ਼ੀਨ ਆਪਣੀ ਆ ਕੇ ਹੁਣ ਇਤਨੇ ਇੱਥੇ ਲੰਘੀ ਆ ਬਾਈ, ਛੱਲੀਆਂ ਤੋੜੀਆਂ ਵੇਦੀਆਂ ਵੀ, ਇਹ ਸਾਰੀਆਂ ਛੱਲੀਆਂ ਟੁੱਟੀਆਂ, ਵਿੱਚ ਨੂੰ ਟਰੈਕਟਰ ਫਿਰਿਆ ਹੋਇਆ। ਸਾਰਾ ਪਹਾੜੀ ਇਲਾਕਾ ਇਹ ਆ, ਪਹਾੜ ਦੇ ਵੱਲੋਂ ਉੱਤੇ ਮਸ਼ੀਨ ਚੱਲਦੀ ਆ, ਥੱਲੇ ਨੂੰ ਉਹ ਡੂੰਘਾ ਏਰੀਆ ਥੱਲੇ ਨੂੰ ਆ, ਸਾਰਾ ਏਰੀਆ ਇਹ ਪਹਾੜ ਦਾ ਹੈ। ਬਾਕੀ ਛੱਲੀ ਆ ਜ਼ਿਆਦਾ ਟੁੱਟ ਗਈ ਆ ਨਾ, ਜਿਹੜੀ ਛੱਲੀ ਟੁੱਟ ਗਈ ਨਾ, ਇਹਦੇ ਕਰਕੇ ਆਪਾਂ ਨੂੰ ਲੱਗੀ ਜਾਂਦਾ ਵੀ ਏਰੀਆ ਬਹੁਤ ਖੜਾ ਹਜੇ, ਪਰ ਉਹਦੇ ਵਿੱਚ ਕੀ ਹੁੰਦਾ, ਜਦੋਂ ਮੱਕੀ ਦੇ ਕੋਲ ਆਈਦਾ ਤਾਂ ਪਤਾ ਲੱਗਦਾ ਵੀ ਇਹ ਤਾਂ ਮੱਕੀ ਹੈ ਹੀ ਨਹੀਂ, ਛੱਲੀ ਹੈ ਹੀ ਨਹੀਂ। ਆਹ ਟਰੈਕਟਰ ਆ ਗਿਆ, ਇੱਥੇ ਤੋਂ ਟੈਂਕ ਭਰ ਕੇ ਨਾ ਇਹ ਬਸ ਉੱਥੇ ਟਰਾਲੀ ਜਿੱਥੇ ਉਹ ਢੇਰੀ ਕੋਲ ਤੇ ਆਪਾਂ ਆਏ ਆ ਉੱਥੇ ਖਾਲੀ ਕਰੂਗਾ। ਆਹ ਬਿੱਡ ਲਾਇਆ ਹੋਇਆ ਜੀ। ਟਰਾਲੀਆਂ ਸਾਰੀਆਂ ਉਰੇ ਕਮਾਣੀ ਵਾਲੀਆਂ ਮਿਲਣਗੀਆਂ। ਆਹ ਦੇਖੋ ਕਮਾਣੀਆਂ ਲੱਗੀਆਂ ਹੋਈਆਂ ਬਿਲਕੁਲ ਵੀ ਟਰਾਲੀ ਹੈ ਨਾ, ਜਿਵੇਂ ਆਪਾਂ ਜੈਕ ਵਾਲੀ ਟਰਾਲੀਆਂ। ਮੈਂ ਕਹਿੰਦਾ ਟਰਾਲੀ ਦੇ ਵਿੱਚ ਹਲੋਲਾ ਹਲੂਲਾ ਤਾਂ ਬਈ ਇਹਦਾ ਜਿੰਨਾ ਮਰਜ਼ੀ ਮਾਲ ਪਾਇਆ ਹੋਵੇ, ਕਿਉਂ ਇੱਥੇ ਉੱਚੇ ਨੀਵੇਂ ਖੇਤ ਆ, ਉਹਨਾਂ ਕਰਕੇ ਹੈ ਨਾ ਸਿਸਟਮ ਆ ਜਿਹੜਾ ਕਮਾਣੀ ਵਾਲਾ ਵਧੀਆ ਰਹਾ। ਆਹ ਟਰੈਕਟਰ ਰੈਸ਼ਰ। ਹੋਰ ਮੋਲੀ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਹਾਂ ਜੀ ਹਾਂ, ਠੀਕ ਹੈ।
ਹੁਣ ਦੇ ਮੁਬਾਰਕ ਢਿੱਲੀ ਕਰਕੇ ਪਿਆ ਫਰਕ ਕੁਛ ਰਹਿੰਦਾ ਤਾਂ ਨਹੀਂ ਗੁੱਲੇ ਮੈਂ ਦਾਣੇ ਦੋਣੇ ਜੇ ਹੈ?
ਹਾਂ ਯਾਰ, ਚੱਲਦੀ ਹੁਣ ਤਾਂ ਵਧੀਆ। ਨਹੀਂ ਨਹੀਂ। ਨਹੀਂ।
ਦੇਖ ਲਾ,
ਨਾ ਦੇਖ ਕੇ ਆਓ, ਤੱਕ ਦੇਖ ਕੇ ਆਓ।
ਚੱਲੀਏ ਬਈ ਇਧਰ ਥੱਲੇ ਨੂੰ।
ਆ ਜਾਓ।
ਜਿੰਨਾ ਉਰੇ ਮੀਂਹ ਪਈ ਜਾਂਦਾ ਨਾ, ਮੀਂਹ ਪੈਣ ਨਾਲ ਹਨਾ ਬਈ ਜਿਹੜਾ ਕਚਰਾ ਕੁਚਰਾ ਨਾ ਥੱਲੇ, ਇਹ ਬੂਟੀ ਜੀ ਬਾਅਦ ਚ ਦੁਬਾਰੇ ਉੱਠਦੀ ਆ ਫਿਰ ਇਹ ਮੀਂਹ ਪੈਣ ਤੋਂ ਬਾਅਦ ਹਨਾ ਮੌਲੀ। ਪਹਿਲਾਂ ਨਹੀਂ ਹੈਗੀ ਜਮਾਂ ਹੀ ਇਹ ਨਾ,
ਪਹਿਲਾਂ ਹੀ ਹੁੰਦੀ ਹੈ, ਬਾਅਦ ਚ ਹੋਈ ਆ ਮੀਂਹ ਪੈ।
ਹੁਣ ਦੇਖ ਲੈ ਪਹਿਲਾਂ ਜਮਾਂ ਨਹੀਂ ਸੀ ਹੈਗੀ।
ਨਾ, ਜਮਾ ਹੀ ਨਹੀਂ।
ਆਪਾਂ ਪਿੱਛੇ ਵੱਢੀ ਆ ਮੱਕੀ, ਜਮਾਂ ਹੀ ਕਚਰਾ ਨਹੀਂ ਸੀ ਉਹਦੇ ਵਿੱਚ।
ਨਾ ਨਾ, ਜਮਾ ਹੀ ਨਹੀਂ।
ਜਿੱਦਣ ਦੀ ਆ ਬਾਰਿਸ਼ ਹੋ ਗਈ ਨਾ, ਉਹਦੇ ਬਾਅਦ ਆ ਬੂਟੀ ਹਰੀ ਹਰੀ ਜੀ ਇੰਨੀ ਉੱਠੀ ਆਈ। ਕਟਰ ਨੂੰ ਤਾਂ ਤੰਗ ਕਰਦੀ ਏ ਹੈਂ?
ਨਾ ਜੀ। ਨਾ ਨਾ।
ਕਟਰ ਦੇ ਲਿਫਟ ਦੀ ਥੱਲੇ ਪਲੇਟਾਂ ਪਲੂਟਾਂ ਨੂੰ ਹੈਂ,
ਕਟਰ ਨੂੰ ਤਾਂ ਖਾਂਦੀ ਆ। ਕਟਰ ਨਾ ਜਾਂਦਾ ਖਾ ਵੜਦਾ।
ਰੁਕਦਾ ਰੱਖਦਾ ਤਾਂ ਨਹੀਂ ਹੈਗਾ ਜਿਵੇਂ ਸੁੱਕੀ ਆ ਮੱਕੀ ਯਾਰ।
ਨਾ ਨਾ, ਜਮਾ ਹੀ ਨਹੀਂ।
ਟਾਂਡੇ ਮਾ ਜਾਨ ਨਹੀਂ ਬਈ ਰਹੀ ਇਹਨਾਂ ਨੇ ਤਾਂ, ਇਹੋ ਜਿਹਾ ਮੱਕੀ ਇਹੋ ਜਿਹਾ ਮੱਕ ਕਰ ਲਿਆ ਨਾ ਪਕਾ ਪਕਾ ਕੇ ਹੈਂ।
ਛੱਲੀਆਂ ਮੁੜੀਆਂ ਪਈਆਂ ਨੇ। ਮੈਂ ਛੱਲੀਆਂ ਮੁੜੀਆਂ ਪਈਆਂ ਨੇ।
ਥੱਲੀ ਤੇ ਮੁੜ ਕੇ ਹੱਥ ਲਾਏ ਤੇ ਜਿਹੜੇ ਛੱਲੀ ਨਿਕਲ ਕੇ ਗਿਰਦੀ ਆ, ਤਾਂ ਹੀ ਤਾਂ ਕਟਰ ਭੱਜੇ ਫਿਰੀ ਜਾਂਦੀਆਂ ਮਸ਼ੀਨਾਂ। ਮਾੜੀ ਹੱਥ ਲਾਏ ਤੇ ਛੱਲੀ ਨਹੀਂ ਜ਼ੋਰ ਲੱਗਦਾ ਛੱਲੀ ਰੋਡ ਨੂੰ ਨਾ, ਆ ਜਾਏ ਟੁੱਟ ਗਈ। ਚੈਨ ਜਾਂ ਝਟਕਾ ਜਿਹਾ ਮਾਰਦੀ ਆ।
ਇੱਕ ਗੱਲ ਆ ਮੌਲੀ, ਆਪਾਂ ਕਹਿ ਦਿੰਨੇ ਆ ਨਾ ਵੀ ਕਟਰ ਯਾਰ ਛੱਲੀ ਛੇਟਾ ਐਮਪੀ ਦੇ ਵਿੱਚ ਇੱਕ ਵੀ ਛੱਲੀ ਨਹੀਂ ਹੈਗੀ, ਇੱਕ ਵੀ ਹੈ ਕੋਈ ਛੱਲੀ? ਹਾਂ ਦੇਖ ਪੱਥਰ ਕਿੱਡਾ ਬੱਲਾ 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 ਹੈ ਜੀ। ਨਿਗਾਹ ਰੱਖਿਆ ਕਰ ਉਹਨੂੰ ਕਹ ਬੰਟੀ ਕਾ ਟਾਇਰ ਟੂਰ ਦੇ ਵਿੱਚ ਲੱਗਾ ਤਾਂ ਬਹੁਤ ਨੁਕਸਾਨ ਹੋ ਜਾ। ਬੱਲਾ ਬੱਲਾ ਕਿੱਡਾ ਪੱਥਰ ਆ ਮੌਲੀ ਹੈ।
ਪੱਥਰ ਨਹੀਂ ਉਹਦੇ, ਪੱਥਰ ਬਥੇਰੇ ਹੋਣੇ ਨੇ।
ਨਿਗਾਹ ਰੱਖਿਆ ਕਰੋ ਮਾੜਾ, ਕਟਰ ਉੱਪਰੇ ਰੱਖਿਆ ਕਰੋ ਮੇਰਾ ਵੀਰ ਬਣ ਕੇ।
ਆਹ ਕੱਟਦਾ ਦੇਖੋ ਕਿੰਨਾ ਉੱਚਾ ਇਹਦਾ।
ਹਾਂ ਨਹੀਂ ਆ ਤਾਂ ਕਟਰ 'ਚ ਪੱਥਰ ਲੱਗ ਜਾਂਦਾ ਬਾਈ, ਕਟਰ ਨੂੰ ਕਰ ਦਿੰਦਾ ਕੰਡਾ ਵਾ।
ਹਾਂ ਥੱਲੇ ਫਿਰ ਥੱਲੋਂ ਫਿਰ ਹੋ ਜਾਂਦਾ ਫਿਰ ਵੀ।
ਹੈਂ ਉਹ ਪਹਾੜੀ ਇਲਾਕਾ ਨਾ ਆ, ਸਾਰਾ ਇਲਾਕਾ ਪਹਾੜੀ ਹੈ ਬਾਈ, ਇਹ ਸਾਰਾ ਪਹਾੜ ਆ ਰਿਹਾ, ਘਾਟ ਆ ਇੱਧਰ ਵਿੱਚ ਨੂੰ ਦੋ ਤਿੰਨ ਕਿਲੋਮੀਟਰ ਦੀ, ਉਹਦੇ ਉੱਪਰ ਨੂੰ ਉੱਚਾ ਨੀਵਾਂ ਆ, ਸਾਰਾ ਏਰੀਆ ਨੀਵਾਂ ਥੱਲੇ ਆ, ਨਾਲੇ ਨਦੀ ਜੀ ਇੱਕ ਵਿੱਚ ਨੂੰ। ਕਿੱਡਾ ਪੱਥਰ ਨਿਕਲਿਆ ਚਲੋ ਵਿੱਚੋਂ। ਅਗਲਾ ਕਹਿ ਦਿੰਦਾ ਬਈ ਬਾਹਰ ਜਾ ਕੇ ਕਮਾਈਆਂ, ਪਰ ਜਦ ਇਹੋ ਜਿਹਾ ਚੜ ਜਾਂਦਾ ਨਾ ਵਿੱਚ ਬਟੇ ਖਿਲਾ ਆਂਦਾ ਮਸ਼ੀਨ ਨੂੰ। ਬਿੰਦਰ ਦਾ ਟਾਇਰ ਪਾਟ ਗਿਆ ਨਵਾਂ, ਦੇ ਲਾ ਬਿੰਦਰ ਬਾਈ ਦਾ ਆਪਣੇ ਦਾ ਨਵਾਂ ਟਾਇਰ ਪਾਟ ਗਿਆ। ਆ ਵੀ ਪਏ ਆ ਦਿਖਾ, ਜਿਵੇਂ ਉਰੇ ਪਏ ਆ ਨਾ, ਉਹ ਮਾੜਾ ਜਿਹਾ ਦਿਖਾ ਦੀਦਾ ਵਾ, ਜਿਵੇਂ ਕਟਰ ਨੀਵਾਂ ਚੱਲਦਾ ਨਾ, ਦੇਖ ਇਹ ਵੀ ਬੰਟੀ ਇੱਧਰ ਨੂੰ ਕਰਦੇ ਮੋਲੀ
ਇਹ ਇੱਕ ਹੱਥ ਪਾਓ ਥੱਲੇ।
ਨਾ, ਸੱਪ ਸੁੱਪ ਤਾਂ ਨਹੀਂ ਹੁੰਦਾ
ਨਾ ਹੁੰਦਾ ਹੀ, ਇੱਕ ਦਿਨ ਮੈਂ ਦੇਖਿਆ।
ਪੱਥਰ ਥੱਲੇ?
ਹਾਂ ਬੈਠਾ ਹੀ ਆ।
ਚੱਲ ਨੋਟ ਕਮਾਉਣੇ ਕਿਤੇ ਸੌਖੇ ਆ, ਪੱਥਰਾਂ ਸੱਪਾਂ ਨੇ ਸਿਰੀਆਂ ਪਰ ਤੇ ਚੱਕਣੇ ਪੈਂਦੇ ਆ। ਠੰਡਾ ਨਾ ਇਹ, ਸੱਪ ਸੁੱਪ ਥੱਲੇ ਬੈਠ ਜਾ ਠੰਡਾ ਵੇਂ। ਇਹ ਨਾਲ ਨਾਲ ਪੱਥਰ ਆਵਾ ਨਾ, ਜਿਵੇਂ ਹੁਣ ਮੱਕੀ ਥੱਲੇ ਆ, ਹੁਣ ਉੱਪਰ ਤੇ ਥੋੜੀ ਦਿਖਣੇ ਆ ਪੱਥਰ, ਇਹ ਥੱਲੇ ਇੱਕ ਬੂਟੀ ਆ, ਐਡੇ ਐਡੇ ਪੱਥਰ ਆ ਬਾਈ। ਅਗਲਾ ਕਹਿ ਦਿੰਦਾ ਨੋਟ ਕਮਾਵਾਂ, ਪਰ ਪਤਾ ਲੱਗਦਾ ਬਾਈ ਬਾਹਰ ਆ ਕੇ ਨਾ, ਜਦੋਂ ਇਹੋ ਜਿਹਾ ਪੱਥਰ ਕਿਤੇ ਆਉਂਦੀ ਆ ਮਸ਼ੀਨ ਲਪੇਟ 'ਚ। ਉਹ ਮਸ਼ੀਨ ਚੱਲਦੀ ਸੀ ਇੱਕ ਗੋਬਿੰਦ ਨੌ ਸੌ ਨੜਿਨਵੇਂ ਦੀ ਮੁੱਲ ਹੈ ਨਾ ਕਿ ਸਤਾਨਵੇਂ ਦੀ, ਉਹ ਨਵਾਂ ਟਾਇਰ ਬੀਕੇਡੀ ਦਾ ਬਈ, ਐਂ ਹਿਸਾਬ ਲਾ ਲਓ ਤੁਸੀਂ, ਗੁੱਡੀ ਕੋਲ ਤੇ ਨਵੇਂ ਟਾਇਰ ਦੇ ਪਟਾਕਾ ਪੈ ਗਿਆ।
ਹਾਂ ਨੜਿਨਵੇਂ।
ਇੰਨਾ ਜ਼ਿਆਦਾ ਵੀ ਪੱਥਰ ਦੇ ਵਿੱਚ ਲੱਗਿਆ ਮੌਲੀ ਉਹ ਵੀ
ਹਾਂ ਪੱਥਰ ਦੇ ਵਿੱਚ ਲੱਗਿਆ ਸੀ ਹੁਣ ਤਾਂ ਪਾਰ ਦੇ ਵੀ।
ਪੱਥਰ, ਜਿਵੇਂ ਆ ਪੱਥਰ ਆਉਣੇ ਇਹਦੇ ਪਰ ਟਾਇਰ ਚੜਨਾ ਦੀ ਆ ਕਿ ਇੱਕ ਮਸ਼ੀਨ ਤੇਜ਼ ਹੋਵਾ ਹੋ, ਪੱਥਰ ਦੇ ਵਿੱਚ ਟਾਇਰ ਵੱਜੇ।
ਹਾਂ ਜੀ
ਚੱਲ ਬਈ ਬਾਕੀ ਦੇਖ ਕੇ ਮੇਰਾ ਵੀ ਆਰਾਮ ਨਾਲ, ਕੋਈ ਚੱਕਰ ਨਹੀਂ, ਕਿੱਲਾ ਡੇਢ ਕਿੱਲਾ ਘੱਟ ਵੱਢਿਆ ਜਾਵੇ ਪਰ ਨੁਕਸਾਨ ਤੇ ਬਚੀ ਹੈ ਕਿ ਨਹੀਂ।
ਹਾਂ ਜੀ।
ਹਾਂ ਆ ਛੱਲੀਆਂ ਤੋੜ ਕੇ ਰੱਖ ਲਈਆਂ ਨੇ, ਉਹਦੇ ਛੱਲੀਆਂ ਦਾ ਢੇਰ ਲਾਇਆ ਪਿਆ ਹੈ। ਇਹਨੂੰ ਕਿਵੇਂ ਕੱਢਣਗੇ ਥ੍ਰੈਸ਼ਰ ਨਾਲ?
ਐਸ ਹੀ ਆ ਨਾ, ਘਰ ਦਾ ਹੀ ਆ, ਘਰ ਦਾ ਆ।
ਹੈ ਥ੍ਰੈਸ਼ਰ ਤਾਂ ਹੀ ਤੋੜ ਤੋੜ ਰੱਖੀ ਜਾਂਦੇ ਆ ਨਾ। ਮਾਟੀ ਮਸ਼ੀਨ ਪਤੰਦਰ ਪਰਾਂ ਨੂੰ ਮੋੜ ਲੈ ਗਿਆ
ਉਹ ਖੜੀ ਆ, ਉਹ ਅੜਦਾ ਬੂਟਾ ਫਿਰ ਅਜੇ ਬੂਟਾ ਜਿਹਾ।
ਹੈ, ਸਿਰੇ ਵਾਲੇ ਚੜਦਾ ਆ ਜਾਣ ਤੇ ਇੱਧਰ ਨੂੰ ਦੇਖ ਲੈਂਦੇ ਆ, ਮਾੜੀ ਕਿਰਪਾਨ ਘੁੱਟ ਲੈਂਦੇ ਆ।
ਹਾਂ
ਟਾਂਡੇ 'ਚ ਵੀ ਜਾਨ ਨਹੀਂ ਨਾ ਰਹੀ ਬਾਈ। ਅਸਲ 'ਚ ਟਾਂਡੇ 'ਚ ਕਟਰ ਨਾਲ ਵੱਢਣੀ ਆ, ਟਾਂਡੇ 'ਮਾ ਜਾਨ ਚਾਹੀਏ, ਟਾਂਡੇ ਦੇ ਵਿੱਚ ਜਾਨ ਨਹੀਂ। ਟਾਂਡਾ ਕਿਆ ਕਰਦੇ, ਮਸ਼ੀਨ ਊਂ ਹੀ ਟੁੱਟਦਾ, ਉਹ ਕਟਰ ਦੇ ਉੱਪਰ ਖੜ ਜਾਂਦਾ, ਇਹਦੇ ਉੱਪਰ ਕਿਹੜਾ ਰੀਲ ਆ। ਇਹ ਚੀਜ਼ ਦਾ ਬਹੁਤ ਫਰਕ ਆ ਮੌਲੀ। ਟਾਂਡਾ ਜਮੀ ਬੁੱਦਾ ਹੋਇਆ ਪਿਆ ਬਾਈ, ਰੂਮ ਵਰਗਾ ਟਾਂਡਾ ਹੋ ਗਿਆ ਲੈ ਸੁੱਕ ਕੇ।
ਬਹੁਤ ਫਰਕ ਆ।
ਉਹ ਮੀਂਹ ਮੂੰਹ ਪਈ ਗਏ, ਉਹ ਧੁੱਪਾਂ ਪੈ ਗਈ, ਉਹਦੇ ਕਰਕੇ ਸਿਸਟਮ ਆ ਜਿਹੜਾ ਰਾਮ ਕਟਰ ਦੇ ਵਿੱਚ ਵੀ ਕਿਆ ਕਰੇ ਕਟਰ ਵੀ। ਹੁਣ ਛੱਲੀ ਫਸਦੀ ਆ ਕਿ ਟਾਂਡਾ ਫਸਦਾ?
ਉਹ ਗੁੱਲਾ ਕਈ ਵਾਰ ਪਤਾ ਮੋਟਾ ਪਤਲਾ ਹੋ ਜਾਂਦਾ ਨਾ।
ਜਿਹੜੀ ਥੱਲੇ ਲਟਕੀ ਹੋਈ ਨਾ ਛੱਲੀ, ਚੈਨ ਦੇ ਵਿੱਚ ਫਸ ਜਾ। ਹੁਣ ਐ ਜੇ ਭਰੋਸਾ ਹੋਵੇ ਵੀ ਪੱਥਰ ਨਹੀਂ ਹੈਗਾ ਉਰੇ, ਫਿਰ ਤਾਂ ਬੰਦਾ ਥੱਲੇ ਰੱਖ ਕੇ ਚੱਲੀ ਜਾਂਦਾ ਹੈ ਕਿ ਨਹੀਂ?
ਪੱਥਰਾਂ ਵਾਲੀ ਦਾ ਕਿੱਥੇ ਆ ਜੇ।
ਹੁਣ ਪੱਥਰ ਆ, ਉਹਦੇ ਕਿੱਡਾ ਪੱਥਰ ਨਿਕਲਿਆ ਵਿੱਚੋਂ। ਜੇ ਪਹਿਲਾਂ ਥੱਲੇ ਕਟਰ ਰੱਖੇ ਦੇ ਵਿੱਚ ਕਟਰ ਵੱਜਿਆ, ਨਵੇਂ ਵਿਆਹ ਛੱਡ ਜੂ। ਉਹ ਚੱਲਦੀ ਆ ਮਸ਼ੀਨ ਆਪਣੇ ਵਾਲੀ, ਫਿਰਦੀ ਆ ਰਾਣੀ। ਜਾਨ ਨਾ ਟਾਂਡਾ ਵੀ ਥੋੜਾ ਜਿਹਾ ਜਾਨ ਵਾਲਾ ਚਾਹੀਦਾ। ਮੱਕੀ ਕਟਰ ਚਲਾਉਣੇ ਆ ਨਾ ਜੇ ਆਪਾਂ ਕਹੀ ਤਾਂ ਜਾਂ ਵੀ ਸੁੱਕੀ ਮੱਕੀ ਸੁੱਕੀ ਮੱਕੀ, ਪਰ ਸੁੱਕੀ ਮੱਕੀ ਦੇ ਵਿੱਚ ਵੀ ਬਾਈ ਰੱਫੜ ਬਹੁਤ ਆ। ਮੱਲੀ ਉਰੇ ਨੂੰ ਕਰ, ਹੁਣ ਰੋਕੀ ਉਹਨੂੰ ਚੰਗਾ। ਉਰੇ ਆ ਗਈ ਨਾ ਜਾਂ ਮਸ਼ੀਨ ਇੱਥੇ ਨੂੰ ਕਰੀ ਕਟਰਾ ਸਾਫ ਜੇ ਨੂੰ ਲੈ ਕਿਰਪਾਨ ਘੁੱਟ ਦਿੰਨੇ ਇੱਕ।
ਔਰ
ਕਿਹੜੇ ਚ ਫਸਦਾ ਉਹਨੂੰ ਪੁੱਛ ਲਈ ਬੰਟੀ ਨੂੰ।
ਸਿਰੇ ਵਾਲੇ 'ਚ ਆ, ਇੱਧਰ ਸਿਰੇ ਵਾਲੇ 'ਚ ਆ।
ਹੈਂ, ਸਿਰੇ ਵਾਲੇ ਚ ਫਸਦਾ?
ਹਾਂ, ਸਿਰੇ ਵਾਲੇ।
ਬਸ ਠੀਕ ਆ। ਜਾਂਦੀ ਆ ਰਾਣੀ ਆਪਣੀ। ਮਾੜਾ ਜਿਹਾ ਨਾ ਟਾਂਡਾ ਜਿਹਾ ਫਸਦਾ ਦੀ ਕਿਸੇ ਆੜਮਾ, ਉਹ ਥੋੜਾ ਜਿਹਾ ਫਾਈਟਿੰਗ ਜੀ ਕਰਨ ਲੱਗ ਗਏ ਤੇ ਦੇਖੋ ਗਰਦ ਬਈ ਕਣਕ ਵਾਂਗੂ ਗਰਦ ਉੱਡਦੀ ਆ ਨਾ, ਵੀ ਇੰਨੇ ਟਾਂਡੇ ਦੇ ਵਿੱਚ ਬਿਲਕੁਲ ਵੀ ਜਾਨ ਨਹੀਂ ਰਹੀ। ਆ ਵੀ ਇਹ ਨਾਲੇ ਵੱਢਣੀ ਅੱਜ ਮੱਕੀ ਆਪਾਂ ਹੀ ਵੱਢਣੀ ਆ ਸਾਰੀ ਇਹ। ਹੁਣ ਵਿੱਚ ਕਈ ਵਾਰ ਨਾ ਜਿੱਥੇ ਜ਼ਿਆਦਾ ਰੁੱਗ ਇਕੱਠਾ ਹੋ ਜਾ ਕਈ ਵਾਰੀ। ਮਸ਼ੀਨ ਦੇ ਕੋਲੋਂ ਆਪਾਂ ਆਪਣੇ ਮਸ਼ੀਨ ਦਾ ਅਲਟਰਨੇਟਰ ਰਾਤ ਨੂੰ ਲਾਈਟਾਂ ਬਲਣ ਤੋਂ ਬਾਅਦ ਹਨਾ ਵੀ ਕੰਮ ਜਿਹੜਾ ਦੂਜੇ ਦਿਨ ਮਸ਼ੀਨ ਸਟਾਰਟ ਕਰਨ ਦੇ ਵਿੱਚ ਦਿੱਕਤ ਆਉਂਦੀ ਸੀ। ਮੈਂ ਆਪਣੇ ਕਈ ਹਨਾ ਵੀਰਾਂ ਨੂੰ ਪੁੱਛਿਆ ਵੀ ਕਿਵੇਂ ਕਰੀਏ ਅਲਟਰਨੇਟਰ ਗਾਰੰਟੀ ਦੇ ਵਿੱਚ ਆ, ਤਾਂ ਇੱਥੇ ਗਏ ਵੀ ਅਸੀਂ ਲਾਗ ਦੇ ਸ਼ਹਿਰ, ਤਾਂ ਕਹਿੰਦੇ ਵੀ ਜੀ ਲੇਲੈਂਡ ਦਾ ਤਾਂ ਉਰੇ ਕੋਈ ਸਿਸਟਮ ਨਹੀਂ ਹੈਗਾ ਹਨਾ। ਤਾਂ ਕੱਲ ਬਈ ਲੇਲੈਂਡ ਦੀ ਸਰਵਿਸ ਦੀ ਹਨਾ ਗੱਲ ਕਰਦੇ ਆ ਆਪਾਂ ਵੀ ਮੈਂ ਕੱਲ ਸ਼ਾਮ ਨੂੰ ਛੇ ਵਜੇ ਰਿਕੁਐਸਟ ਪਾਈ ਆ ਵੀ ਮੇਰਾ ਅਲਟਰਨੇਟਰ ਨਾ ਕੰਮ ਨਹੀਂ ਕਰਦਾ, ਲਾਈਟਾਂ ਵਾਲੇ ਤੋਂ ਅਲਟਰਨੇਟਰ ਆਪਣਾ ਮਸ਼ੀਨ ਦੂਜੇ ਦਿਨ ਸਟਾਰਟ ਨਹੀਂ ਹੁੰਦੀ ਰਾਤ ਨੂੰ ਜੇ ਲਾਈਟਾਂ ਬਾਲ ਕੇ ਚੱਲਦੀ ਆ। ਤੁਸੀਂ ਹਿਸਾਬ ਲਾ ਲਓ ਵੀ ਸਰਵਿਸ ਇੰਨੀ ਫਾਸਟ ਆ, ਹਜੇ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਇਆ, ਕੰਪਨੀ ਦਾ ਬੰਦਾ ਭੋਪਾਲ ਤੋਂ ਦੋ ਸੌ ਕਿਲੋਮੀਟਰ ਆਪਣੇ ਕੋਲੇ ਪਹੁੰਚ ਗਿਆ।
ਇੰਨੀ ਸਰਵਿਸ ਫਾਸਟ ਆ। ਮੈਂ ਪਹਿਲਾਂ ਹਨਾ ਮੈਂ ਬਾਹਰ ਕਰਾਉਣ ਲੱਗਿਆ ਸੀ, ਮੈਂ ਕਿਹਾ ਯਾਰ ਪਤਾ ਨਹੀਂ ਆਉਣਾ ਕਿਸੇ ਨੇ, ਪਤਾ ਨਹੀਂ ਨਹੀਂ ਆਉਣਾ। ਫੇਰ ਮੈਨੂੰ ਕਿਸੇ ਬੰਦੇ ਨੇ, ਚਲੋ ਸੱਜਣ ਮਿੱਤਰ ਨੇ ਆਪਣੇ ਸਲਾਹ ਦਿੱਤੀ ਹਨਾ, ਕਹਿੰਦਾ ਵੀ ਜਿੰਨਾ ਚਿਰ ਗਾਰੰਟੀ ਦੇ ਵਿੱਚ ਇੰਜਣ ਆ ਨਾ, ਗਾਰੰਟੀ ਦੇ ਵਿੱਚ ਤੂੰ ਕੰਪਨੀ ਤੇ ਹੀ ਕਰਵਾ। ਤਾਂ ਕਰਕੇ ਕੱਲ ਕੰਪਨੀ ਦੇ ਰਿਕੁਐਸਟ ਪਾਈ ਤੀ ਆਪਣੇ ਕੋਲੇ ਹਨਾ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ, ਮੰਨ ਲਓ ਗਿਆਰਾਂ ਬਾਰਾਂ ਘੰਟੇ ਦੇ ਵਿੱਚ ਹਨਾ, ਪੰਦਰਾਂ ਘੰਟੇ ਦੇ ਵਿੱਚ ਬੰਦਾ ਆਪਣੇ ਕੋਲੇ ਪਹੁੰਚ ਗਿਆ ਲੈ ਲੈਣ ਦਾ। ਹੁਣ ਉਹ ਲੈ ਕੇ ਆਉਣਾ ਪੈਣਾ ਹਨਾ ਖੇਤਾਂ ਦਾ ਬਈ, ਤੁਹਾਨੂੰ ਪਤਾ ਹੀ ਆ, ਇੱਥੇ ਕਿਤੇ ਲਾਗ ਲਾਉਣੇ ਖੜਾ ਵੀਰ, ਕਹਿੰਦਾ ਵੀ ਲੈ ਕੇ ਜਾਓ, ਮੈਨੂੰ ਕਿ ਪਤਾ ਨਹੀਂ ਲੱਗਦਾ। ਚਲੋ ਉਹਨੂੰ ਲੈ ਆਈਏ, ਫਿਰ ਦਿਖਾਉਂਦੇ ਆ ਤੁਹਾਨੂੰ ਵੀ ਕੀ ਨੁਕਸ ਨਿਕਲਦਾ। ਬਹੁਤ ਬਾਈ ਸਰਵਿਸ ਤੇਜ਼ ਦੇਖੀ ਲੈ ਲੈਣ ਦੀ, ਵੀ ਬੰਦਾ ਪਹੁੰਚ ਗਿਆ ਆਪਣੇ ਪਾ। ਅਲਟਰਨੇਟਰ ਆ ਨਾ ਮਸ਼ੀਨ ਦਾ, ਪਤਾ ਨਹੀਂ ਕਿਆ ਸਿਸਟਮ ਹੋਇਆ, ਨਵਾਂ ਅਲਟਰਨੇਟਰ ਹੈ, ਨਵਾਂ ਇੰਜਣ ਆ ਨਾ, ਵੀ ਲਾਈਟਾਂ ਦੇ ਵਿੱਚ ਇਹ ਕੰਮ ਨਹੀਂ ਕਰਦਾ। ਹੁਣ ਇਹ ਆਪਣਾ ਖੋਲ ਲੈ ਚੱਲਿਆ ਜਿਹੜਾ ਅਲਟਰਨੇਟਰ, ਇਹ ਆਪ ਦਾ ਸਪੇਅਰ ਲਿਆਇਆ ਸੀ ਇੱਕ ਨਾ, ਇਹ ਲਾ ਲਾਤਾ ਇਹਨੇ। ਇਹ ਕਹਿੰਦਾ ਵੀ ਇਹਨੂੰ ਅਸੀਂ ਇੱਕ ਦੋ ਦਿਨ ਦੇ ਵਿੱਚ ਨਾ ਵੀ ਮੰਨ ਲਓ ਤਿਆਰ ਕਰਕੇ ਭੇਜ ਦਾਂਗੇ। ਵੈਸੇ ਇਹ ਗੱਲ ਗਲਤ ਆ ਨਾ ਮੌਲੀ, ਜਿਵੇਂ ਅਲਟਰਨੇਟਰ ਗਾਰੰਟੀ ਦੇ ਵਿੱਚ ਆ ਤਾਂ ਨਵਾਂ ਲਾਉਣਾ ਚਾਹੀਦਾ ਯਾਰ ਹਨਾ।
ਹਾਂ ਜੀ, ਨਵਾਂ। ਹਾਂ ਜੀ, ਨਵਾਂ ਦੇਣਾ ਚਾਹੀਦਾ।
ਹਾਂ, ਜਿਵੇਂ ਹੁਣ ਇਹ ਮੰਨ ਲਾ ਲਾਤਾ, ਹੁਣ ਇਹਨੇ ਪੁਰਾਣਾ ਲਾਇਆ, ਚੱਲ ਆਪਣਾ ਕੰਮ ਚੱਲ ਗਿਆ, ਜਿੰਨੀ ਨੇ ਪੁਰਾਣਾ ਲਾਇਆ, ਜੇ ਕਿਤੇ ਨਵਾਂ ਲਾਉਣਾ ਚਾਹੀਦਾ ਅਲਟਰਨੇਟਰ ਵੀ ਬਿਲਕੁਲ।
ਇਹ ਗਰੰਟੀ ਤਾਂ ਹੈਗਾ ਇਹ।
ਗਾਰੰਟੀ ਚ ਆ, ਜੇ ਦੋ ਸਾਲ ਦੀ ਗਾਰੰਟੀ ਹੈ ਇੰਜਣ ਦੀ, ਫਿਰ ਮੈਂ ਤਾਂ ਇਹ ਚੀਜ਼ ਨੂੰ ਤਾਂ ਫਿਰ ਗਾਰੰਟੀ ਹੈ ਹੀ ਨਹੀਂ ਹੈ ਨਾ, ਜੇ ਆਪਣਾ ਸਮਾਨ ਇਹ ਨਹੀਂ ਮਿਲਣਾ ਆਪਾਂ ਨੂੰ ਫਿਰ ਤਾਂ ਫਾਇਦਾ ਹੀ ਕੋਈ ਨਹੀਂ।
ਇਹਨਾਂ ਵੀ ਨਵਾਂ ਦੇਣਾ ਚਾਹੀਦਾ।
ਹੁਣ ਇਹਦੀ ਰਿਪੇਅਰ ਹੋ ਕੇ ਆਊਗੀ ਅਲਟਰਨੇਟਰ ਦੀ।
ਉਹਦਾ ਕੋਈ ਫਾਇਦਾ ਹੀ ਨਹੀਂ ਗਾ।
ਹੈਂ?
ਇਹਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ, ਰਿਪੇਅਰ ਹੋ ਕੇ ਨਹੀਂ, ਅਲਟਰਨੇਟਰ ਨਵਾਂ ਚਾਹੀਦਾ ਦੇਣਾ ਜਿਵੇਂ ਗਾਰੰਟੀ ਦੇ ਵਿੱਚ ਆ। ਬਾਕੀ ਹੁਣ ਮਰਜ਼ੀ ਆ ਭਾਈ ਇਹਨਾਂ ਦੀ। ਹੈ भैया, ये कंप्यूटर है तुम्हारे पास? कंप्यूटर भी लगा के देख लेता उसको।
हाँ,
कंप्यूटर लगा के देख लेता उसको।
कंप्यूटर क्या जरूरत है उस पर?
देख डीजल डीजल का देख लेता।
नहीं है ना, कोड ही नहीं है उस पर कोई।
ठीक है।
हाँ, कोड होते तो देख लेता।
नहीं, ये नया नहीं मिलता अल्टरनेटर?
हाँ, नहीं नहीं, पुरानी लगाते।
ये नया नहीं लगाते गारंटी में? अच्छा, पुराना रिपेयर होके आएगा। ठीक है। भोपाल से आए हो?
हाँ,
सर्विस बहुत फास्ट है, कल शाम को कंप्लेंट डाली थी। ਬਾਕੀ ਆਪਣੀ ਕਾਰਵਾਈ ਕਰੂਗਾ ਪੂਰੀ ਹੁਣ ਇਹ ਭਾਈ।
क्या कड़ी शायद रोटी। <laughs> अच्छा।
ਆਪਾਂ ਮਸ਼ੀਨ ਕੋਲ ਤੋਂ ਰੋਟੀ ਬਣਾਉਣ ਆ ਗਏ ਤੇ ਬਈ ਹਨਾ, ਰੋਟੀ ਵੀ ਐਤਕੀ ਬਣਾਉਣ ਵਾਲਾ ਬੰਦਾ ਹਨਾ ਹੈ ਨਹੀਂ ਨਾਲ, ਤਾਂ ਕਰਕੇ ਇਕੱਲੇ ਹੀ ਬਣਾਉਣੀ ਪੈਂਦੀ ਆ। ਦੇਖ ਲਓ ਬਾਈ, ਆ ਪਹਾੜੀ ਤੇ ਮਸ਼ੀਨ ਚੱਲਦੀ ਆਪਣੀ, ਸਮਝ ਲਓ ਤੁਸੀਂ ਵੀ ਸ਼ਹਿਰ ਆ ਨਾ ਜਿਹੜਾ ਲਵੇ ਸਾਡੇ, ਇੰਨਾ ਨੀਵਾਂ। ਹਜੇ ਤਾਂ ਮੰਨ ਲਓ ਆਪਾਂ ਸ਼ੁਰੂਆਤ ਕਰੀ ਆ ਘਾਟੀ ਦੀ, ਇੱਥੇ ਤੋਂ ਹਜੇ ਸ਼ੁਰੂਆਤ ਹੋਈ ਆ, ਹਜੇ ਤਾਂ ਮੰਨ ਲਓ ਜਾਣਾ ਉੱਤੇ ਹਨਾ। ਵੀ ਰੋਟੀਆਂ ਬਣਾ ਲਿਆਂਦੀਆਂ, ਆਹ ਪਾ ਲੀਆਂ ਝੋਲੇ 'ਚ, ਡੱਬੇ ਮਾ ਰੋਟੀ ਪਾਈ ਪਈ ਆ ਹਨਾ। ਮੌਲੀ ਉਹਨੀ ਰਾਤ ਸਵੇਰੇ ਲੇਟ ਹੋ ਗਏ ਤਿਆਰ ਹੁੰਦੇ ਹੁੰਦੇ ਹੀ ਜਾਣ ਨੂੰ ਮਸ਼ੀਨ ਕੋਲੇ, ਉਹਦੇ ਕਰਕੇ ਰਹਿ ਗਿਆ ਦੀ ਰੋਟੀ ਵਾਲਾ ਸਿਸਟਮ, ਨਹੀਂ ਤਾਂ ਰੋਜ਼ ਬਣਾ ਕੇ ਲੈ ਜਾਣ ਵਾਲੇ। ਬਾਕੀ ਆ ਦੇਖ ਲਓ ਵੀ ਪਹਾੜੀ ਤੇ ਸਾਰੀ ਮੱਕੀ ਦੀ ਆ, ਮੀਂਗੇ ਟੇਢੇ ਜੇ ਖੇਤ ਆ ਨਾ ਆ ਸਾਰੀ, ਜਿੱਥੇ ਅੱਗ ਲਾਈ ਹੋਈ ਆ ਮੱਕੀ ਵਾਲੇ ਖੇਤ ਆ ਬਾਈ ਸਾਰੇ ਇਹ, ਵਿੱਚੇ ਜੀਰੀ ਵਿੱਚੇ ਮੱਕੀ। ਬਾਕੀ ਸਾਰੇ ਵੀਰਾਂ ਦਾ ਲਾਂਭਾ ਹਨਾ ਬਹੁਤ ਯਾਰ ਹਨਾ ਯਾਰ, ਬਾਈ ਉਹਨੀ ਫੋਨ ਲਾਉਂਦੇ ਸੀ ਆਪਣੇ ਭਰਾ ਸੱਜਣ ਮਿੱਤਰ ਵੀ ਬਾਈ ਚੈਨਲ ਬੰਦ ਕਰਤਾ, ਕੀ ਗੱਲ ਹੋ ਗਈ, ਵੀਡੀਓ ਨਹੀਂ ਆਉਂਦੀ। ਤਾਂ ਯਾਰ ਬੜਾ ਹਨਾ ਉਹ ਹੁੰਦਾ ਸੀ, ਅਜੀਬ ਜਿਹਾ ਲੱਗਦਾ ਵੀ ਇੰਨਾ ਪਿਆਰ ਕਰਦੇ ਆ ਭਰਾ ਹਨਾ, ਫਿਰ ਵੀ ਯਾਰ ਆਪਾਂ ਵੀਡੀਓ ਇੱਕ ਵੀਹ ਦਸ ਪੰਦਰਾਂ ਮਿੰਟ ਦੀ ਵੀਡੀਓ ਆਪਾਂ ਇੱਕ ਛੋਟੀ ਜਿਹੀ ਪਾਇਆ ਕਰੀਏ, ਚਾਹੇ ਪੰਜਾਂ ਮਿੰਟਾਂ ਦੀ ਉਹ ਪਵੇ। ਹੁਣ ਬਾਈ ਡੇਲੀ ਪਾਇਆ ਕਰਾਂਗੇ ਹਨਾ। ਬਾਕੀ ਤੁਹਾਨੂੰ ਪਤਾ ਹੀ ਆ ਰੋਟੀ ਪਾਣੀ ਬਣਾਉਣ ਦਾ ਬਾਈ ਸਿਸਟਮ ਆ ਨਾ, ਇੱਕ ਠੰਡ ਬਹੁਤ ਆ ਬਾਈ ਉਰੇ, ਪਹਾੜੀ ਇਲਾਕਾ, ਦਿਨ ਮਾ ਇੱਥੇ ਗਰਮੀ, ਰਾਤ ਨੂੰ ਇੱਥੇ ਮੈਂ ਕਹਿੰਦਾ ਵੀ ਪੂਰੀ ਠੰਡੀ ਠਾਰ ਐਨ ਪੂਰੇ ਕੰਬਲਾਂ ਦੇ ਵਿੱਚ ਲਿਪਟ ਕੇ ਪਈਦਾ ਇੰਨੀ ਠੰਡ ਦੇ ਵਿੱਚ। ਤੰਬੂ ਦੇ ਵਿੱਚ ਤਾਂ ਨਾ ਤੁਹਾਨੂੰ ਸ਼ਾਮ ਨੂੰ ਤੰਬੂ ਦੇ ਵੀ ਕਰਾਵਾਂਗੇ ਨਾ, ਵਿੱਚ ਵੀਡੀਓ ਬਣਾਵਾਂਗੇ ਤੰਬੂ ਦੀ ਵੀ ਜਦੋਂ ਮਸ਼ੀਨ ਕੋਲ ਆਵਾਂਗੇ ਔਰ ਮਸ਼ੀਨ ਆ ਜੂਗੀ। ਮੈਨੂੰ ਤਾਂ ਲੱਗਦਾ ਨਹੀਂ ਵੀ ਅੱਜ ਨਿਬੜੂ ਕੰਮ, ਉੱਥੇ ਰਹਿ ਜੂਗਾ। ਜੇ ਤਾਂ ਕੰਮ ਨਿਬੜ ਗਿਆ ਫਿਰ ਤਾਂ ਮਸ਼ੀਨ ਅੱਡੇ ਤੇ ਆ ਜੂ, ਜੇ ਨਾ ਨਿਬੜਿਆ ਫੇਰ ਆਪਣੀ ਮਸ਼ੀਨ ਅੱਜ ਉੱਥੀ ਹਨਾ ਜੰਗਲ ਦੇ ਵਿੱਚ, ਰਾਤ ਵੀ ਸੀ ਉੱਥੀ ਛੱਡ ਕੇ ਆ ਗਏ ਤੇ ਛੱਡਣ ਤੋਂ ਬਾਅਦ ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਵੀਡੀਓ ਨਾ ਪਾਉਣ ਦਾ ਕਾਰਨ ਸੀ ਜਿਹੜਾ ਉਸ ਬਈ ਐ ਵੀ ਛੋਟੇ ਭਰਾ ਦੀ ਮੈਰਿਜ ਦੀ ਉੱਧਰ ਜਾਣਾ ਪੈ ਗਿਆ। ਵੀਹ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ, ਦੀਵਾਲੀ ਤੋਂ ਲੈ ਕੇ ਮੰਨ ਲਓ ਇੱਕ ਦਿਨ ਪਹਿਲਾਂ, ਦੀਵਾਲੀ ਤੋਂ ਪਹਿਲਾਂ ਮਸ਼ੀਨ ਦੇ ਕੋਲੋਂ ਚੱਲ ਗਏ ਸੀ ਵੀ ਮੰਨ ਲਓ ਦੋ ਤਰੀਕ ਨੂੰ ਆਏ ਆ, ਮਹੀਨੇ ਦੀ ਦੋ ਤਰੀਕ ਨੂੰ। ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਮਸ਼ੀਨ ਕੋਲੇ ਆਇਆਂ ਨੂੰ। ਉੱਧਰ ਫਿਰ ਬਾਅਦ ਉਰੇ ਮਸ਼ੀਨ ਲਿਆਂਦੀ ਦੀ ਇੱਥੇ। ਚਲੋ ਆਇਆ ਵੀ ਤੋਰੀ ਫੁਲਕਾ ਖਰਚਾ ਬਣੀ ਜਾ ਨਾ, ਮਾੜਾ ਮੋਟਾ ਚੱਲੀ ਜਾਂਦਾ। ਮੰਨ ਲਓ ਵਿੰਗੇ ਟੇਢੇ ਜਿਹੇ ਖੇਤ ਆ, ਵਿਹਲਿਆਂ ਨਾਲੋਂ ਇਹ ਹੁੰਦਾ ਵੀ ਚਲੋ ਕਟਰ ਹੈਗਾ ਕੋਲ ਹਨਾ, ਮੱਕੀ ਦੀ ਉਹ ਝੁੱਟ ਵਧੀਆ ਲੱਗ ਜਾਵੇ। ਬਾਕੀ ਜਿਹੜੇ ਮੇਰੇ ਭਰਾ ਹਨਾ ਵੀਡੀਓ ਦਾ ਇੰਤਜ਼ਾਰ ਕਰਦੇ ਸੀ ਵੀ ਵੀਡੀਓ ਨਹੀਂ ਸੀ ਆਉਂਦੀ, ਉਹਨਾਂ ਵਾਸਤੇ ਉਹਨਾਂ ਤੋਂ ਸੌਰੀ ਹੈ ਨਾ, ਮਾਫੀ ਮੰਗਦਾ ਭਰਾ ਮੇਰੇ ਹਨਾ। ਬਾਕੀ ਹੁਣ ਮੇਰਾ ਵੀਰ ਵੀਡੀਓ ਨੂੰ ਲਾਇਕ ਸ਼ੇਅਰ ਦੱਬ ਕੇ ਕਮੈਂਟ ਕਰ ਦਿਓ ਵੀ ਆਪਾਂ ਰੋਜ਼ ਪਾਇਆ ਕਰੀਏ ਹੁਣ ਇਹ ਵੀਡੀਓ ਤੇ, ਮੰਨ ਲਓ ਵੀ ਚੱਕ ਦਿਓ ਕੰਮ ਨੂੰ ਹੁਣ ਹਨਾ, ਫੁੱਲ ਸਿਰੇ ਲਾ ਦਿਓ। ਬਾਕੀ ਹੋਰ ਵੀ ਤੁਹਾਨੂੰ ਦਿਖਾਵਾਂਗੇ ਨਾ ਆਪਣਾ ਰਹਿਣਾ ਸਹਿਣਾ ਜਿਹੜਾ ਜੰਗਲ ਦੇ ਵਿੱਚ ਆ ਬਾਈ। ਹੁਣ ਤਾਂ ਨਾ ਵੀ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਹੋ ਗਏ ਜੰਗਲ ਕੇ ਮੰਗਲ ਵਿੱਚੇ ਲਾਇਆ ਪਿਆ ਹੁਣ ਤਾਂ। ਬਾਕੀ ਮਸ਼ੀਨ ਆ ਤੁਹਾਨੂੰ ਨਾ ਚੱਲਦੀ ਦਿਖਾਈ ਆ ਸਵੇਰੇ ਵੀ ਪਹਾੜੀ ਦੇ ਲਾਗੇ ਜਮੀ ਇਹ ਘਾਟ ਆ ਬਈ ਹਨਾ, ਘਾਟ ਵੱਜਦੀ ਆ ਇਹ, ਮਤਲਬ ਘਾਟ ਵੀ ਖਾਸੀ ਉੱਚੀ ਆ, ਉਹਦੇ ਕਰਕੇ ਘਾਟ ਦੇ ਵਿੱਚੇ ਮਸ਼ੀਨ ਚੱਲਦੀ ਆ। ਐਂ ਹੁੰਦਾ ਵੀ ਸ਼ਾਮ ਨੂੰ ਲਿਆਉਣੇ ਦਾ ਤਰੀਕ ਪਹਿਲਾਂ ਤਾਂ ਸਲਾਹ ਬਣ ਜਾਂਦੀ ਵੀ ਲੈ ਆਈਏ, ਫਿਰ ਐਂ ਹੁੰਦਾ ਵੀ ਯਾਰ ਉੱਚੀ ਜਗ੍ਹਾ ਹਨਾ, ਉੱਚਾ ਨੀਵਾਂ ਜਿਹਾ ਏਰੀਆ, ਕਾਹਨੂੰ ਮਸ਼ੀਨ ਲਿਆਉਣੀ, ਉੱਥੇ ਖੜੀ ਖੇਤ ਵਾਲਿਆਂ ਦੀ ਮੱਕੀ ਪਈ ਆ, ਉੱਥੇ ਉਹ ਮੱਕੀ ਦੇ ਕੋਲੇ ਆਪਣੀ ਮਸ਼ੀਨ ਖੜ ਜਾ, ਉੱਥੇ ਬੰਦੇ ਪੈਂਦੇ ਆ ਉਹਨਾਂ ਦੇ। ਚਲੋ ਐਂ ਹੁੰਦਾ ਵੀ ਉੱਥੇ ਬੰਦੇ ਹੈਗੇ ਆ ਹਨਾ। ਬਾਕੀ ਐਂ ਕਈ ਵਾਰ ਬੰਟੀ ਵੀ ਪੈ ਜਾਂਦਾ, ਕਈ ਵਾਰ ਮੌਲੀ ਪੈ ਜਾਂਦਾ, ਸਾਡੇ ਤਿੰਨਾਂ ਚੋਂ ਕੋਈ ਨਾ ਕੋਈ ਜਾਣੀ ਰਾਤ ਜਾਣੀ ਕੋਈ ਨਹੀਂ ਪਿਆ।
ਚਲੋ ਠੀਕ ਆ ਬਾਈ, ਅੱਜ ਦੀ ਵੀਡੀਓ ਸਾਡੀ ਇੰਨੀ ਕੁ ਸਵੀਕਾਰ ਕਰਿਓ ਹਨਾ। ਬਾਕੀ ਲੇਲੈਂਡ ਦਾ ਇੰਜਣ ਆ ਉਹ ਸੱਚੋ ਸੌਰੀ ਅਲਟਰਨੇਟਰ ਆਪਣਾ ਚੇਂਜ ਕਰ ਗਏ ਬਾਈ ਉਹਨੀ। ਨਵਾਂ ਅਲਟਰਨੇਟਰ ਨਹੀਂ ਮਿਲਦਾ ਜੀ ਸਰਵਿਸ ਦੇ ਵਿੱਚ, ਅਲਟਰਨੇਟਰ ਜਿਹੜਾ ਪੁਰਾਣਾ ਉਹ ਆਪਣਾ ਲਾ ਗਏ ਆ ਹਨਾ, ਆਪਣੇ ਨਾਲ ਅਲਟਰਨੇਟਰ ਚੱਲ ਗਿਆ ਉਹ, ਮੰਨ ਲਓ ਹੁਣ ਕੰਮ ਹੋ ਕੇ ਆ ਜਾਊਗਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ ਬਹੁਤ ਜਲਦੀ। ਕੱਲ੍ਹ ਨੂੰ ਵੀਡੀਓ ਹਨਾ ਬਹੁਤ ਛੇਤੀ ਪਾਵਾਂਗੇ, ਸਵੇਰੇ ਮਾਰਨਿੰਗ ਤੋਂ ਸਟਾਰਟ ਕਰਿਆ ਕਰਾਂਗੇ ਹਨਾ, ਜਦੋਂ ਮੰਨ ਲਓ ਤੰਬੂ ਦੇ ਵਿੱਚੋਂ ਤੁਰਦੇ ਆ ਸਾਰਾ A to Z ਤੁਹਾਨੂੰ ਦਿਖਾਇਆ ਕਰਾਂਗੇ। ਰਾਤ ਦਾ ਨਾਸ਼ਤਾ ਪਾਣੀ, ਰੋਟੀ ਪਾਣੀ ਸਾਰਾ A to Z ਨਾ ਵੀਡੀਓ ਦੇ ਵਿੱਚੋਂ ਤੁਹਾਨੂੰ ਦਿਖਾਇਆ ਕਰਾਂਗੇ। ਚਲੋ ਮਿਲਦੇ ਆ ਜੀ ਫਿਰ ਕਿਸੇ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।